ਤਾਂ ਮਾੜੀ ਗੱਲ ਹੋਈ ਕਿ ਤੁਹਾਡੇ ਦੋ ਬੇਟੇ ਨੌਜਵਾਨ ਜਿਹੜੇ ਵਿਚਾਰੇ ਇਸ ਦੁਨੀਆ ਤੋਂ ਚਲ ਗਏ ਨੇ। ਕੀ ਗੱਲਬਾਤ ਕੀ ਹੋਈ?
ਪਤਾ ਨਹੀਂ ਜੇ ਸਾਨੂੰ, ਮੇਰਾ ਕੰਮ ਹੀ ਫਤਿਹਗੜ੍ਹ ਚੱਲਦਾ ਜੇ। ਸਾਡੇ ਬੱਚੇ ਤਾਂ ਉੱਥੇ ਜਾਂਦੇ, ਘਰੋਂ ਚੰਗੇ ਭਲੇ ਜਾਂਦੇ, ਸਾਡੇ ਬੱਚੇ ਕੰਮ ਤੇ ਜਾਂਦੇ। ਕੰਮ ਤੋਂ ਆਉਣ ਡੇ, ਪਤਾ ਨਹੀਂ ਕਿ ਉਹਨਾਂ ਨਾਲ ਕੀ ਬਣਿਆ ਰਾਹ 'ਚ, ਕੀ ਨਹੀਂ ਬਣਿਆ, ਸਾਨੂੰ ਨਹੀਂ ਪਤਾ ਇਸ ਗੱਲ ਦਾ। ਮੇਰੇ ਘਰ 'ਚ ਉਹ ਕਮਾਊ ਸੀਗੇ, ਮੇਰਾ ਆਦਮੀ ਵੀ ਨਹੀਂ ਹੈਗਾ। ਮੈਂ ਕਿ ਗਰੀਬ ਹਾਂ, ਬਹੁਤ ਜ਼ਿਆਦਾ ਗਰੀਬ ਹਾਂ ਅਸੀਂ। ਘਰ ਉੱਜੜ ਗਿਆ ਸਾਡਾ।
ਕੀ ਲੱਗਦਾ ਕਿ ਤੁਹਾਨੂੰ ਕੀ ਲੱਗਦਾ ਕਿ ਉਹਨਾਂ ਦਾ ਐਕਸੀਡੈਂਟ ਹੋਇਆ ਜਾਂ ਹੋਰ ਕੋਈ ਗੱਲਬਾਤ?
ਸਾਨੂੰ ਲੱਗਦਾ ਕੋਈ ਵਾਰਦਾਤ ਹੋਈ ਉਹਨਾਂ ਤੇ।
ਇਹਨਾਂ
ਵਾਰਦਾਤ ਕੀਤੀ ਕਿਸੇ ਨੇ ਉਹਨਾਂ ਤੇ ਕੋਈ।
ਇਹਨਾਂ ਦੇ ਕੋਈ
ਸਾਡੀ ਕਿਸੇ ਨਾਲ ਨਹੀਂ ਕੋਈ ਦੁਸ਼ਮਣੀ, ਕੋਈ ਸਾਡੇ ਨਾਲ ਕਿਸੇ ਨਾਲ ਨਹੀਂ ਲੱਗਦੀ। ਮੇਰੇ ਬੱਚੇ ਬਹੁਤ ਨੇਕ ਸੀ। ਸਾਰਾ ਜੱਗ ਸਲਾਉਂਦਾ ਮੇਰੇ ਬੱਚਿਆਂ ਨੂੰ।
ਵਿਆਹੇ ਕਿ ਕੁਆਰੇ?
ਕੁਆਰੇ ਮੇਰੇ ਬੱਚੇ ਨੇ। ਮੇਰੇ ਬੱਚਿਆਂ ਨੇ ਤੇ ਜੇ ਵੇਖਿਆ ਹੀ ਕੱਖ ਨਹੀਂ। ਮੇਰੇ ਬੱਚਿਆਂ ਦੀਆਂ ਤੇ ਜੇ ਉਮਰਾਂ ਹੀ, ਇੱਕ 19 ਸਾਲ ਦਾ ਸੀ, ਇੱਕ 25 ਸਾਲ ਦਾ ਸੀ।
ਕੀ ਮੰਗ ਕਰਦੇ ਆਪਾਂ?
ਮੈਨੂੰ ਇਹੋ ਮੰਗ ਚਾਹੀਦੀ, ਮੇਰੇ ਬੱਚਿਆਂ ਨੂੰ ਇਨਸਾਫ ਚਾਹੀਦਾ, ਇਨਸਾਫ ਚਾਹੀਦਾ ਮੇਰੇ ਬੱਚਿਆਂ ਨੂੰ, ਕੀ ਹੋਇਆ ਮੇਰੇ ਬੱਚਿਆਂ ਦੇ ਨਾਲ।
ਜਿਸ ਤਰ੍ਹਾਂ ਤੁਸੀਂ ਕਹਿ ਰਹੇ ਕਿ ਇਹਨਾਂ ਨਾਲ ਕੋਈ ਵਾਰਦਾਤ ਲੱਗਦੀ, ਕੀ ਕਿਸੇ ਨੇ ਕੋਈ ਧਮਕੀ ਵਗੈਰਾ ਦਿੱਤੀ?
ਇਹ ਨਹੀਂ ਸਾਨੂੰ ਪਤਾ, ਪਰ ਜਿਹੜੀਆਂ ਉਹਨਾਂ ਨਾਲ ਸੱਟਾਂ ਲੱਗੀਆਂ ਉਹਨਾਂ ਨੂੰ ਜਿੰਨੀਆਂ, ਉਹਦੇ ਤੋਂ ਇਹੀ ਲੱਗਦਾ ਕਿ ਉਹਨਾਂ ਨਾਲ ਕੋਈ ਵਾਰਦਾਤ ਹੋਈ ਹੈ।
ਕੀ ਕੰਮ ਕਾਰ ਕੀ ਕਰਦੇ ਸੀ?
ਕੰਮ ਸਾਡੀ ਦੁਕਾਨ ਆ ਬਰਗਰਾਂ ਦੀ ਉੱਥੇ ਫਤਿਹਗੜ੍ਹ, ਫਾਸਟ ਫੂਡ ਦੀ ਦੁਕਾਨ ਆ ਸਾਡੀ।
ਕਿੰਨੇ ਕੁ ਸਾਲਾਂ ਤੋਂ ਕਰ ਰਹੇ?
ਸਾਲ ਕੀ ਹੋਇਆ ਜੀ, ਸਾਲ ਕੀ ਹੋਇਆ ਖੋਲੀ ਨੂੰ। ਪਰ ਮੇਰੇ ਪੁੱਤ ਦੀ ਚੜ੍ਹਾਈ ਵੇਖ ਕੇ ਜਰਿਆ ਨਹੀਂ ਗਿਆ ਲੋਕਾਂ ਤੋਂ। ਅਸੀਂ ਬਹੁਤ ਜ਼ਿਆਦਾ ਗਰੀਬ ਹਾਂ। ਜੋ ਵੀ ਮੇਰੇ ਬੱਚਿਆਂ ਨਾਲ ਹੋਇਆ, ਜੇ ਕੋਈ ਸੜਕ ਤੇ ਕੈਮਰੇ ਲੱਗੇ ਆ, ਉਹਨਾਂ ਨੂੰ ਚੈੱਕ ਕੀਤਾ ਜਾਵੇ ਮੇਰੇ ਬੱਚਿਆਂ ਦੇ ਨਾਲ ਕੀ ਵਾਪਰੀ ਆ ਉੱਥੇ। ਪੁਲਿਸ ਨੂੰ ਪੂਰੀ ਕਾਰਵਾਈ ਕਰਨੀ ਚਾਹੀਦੀ ਹੈ, ਉੱਥੇ ਵੇਖਣਾ ਚਾਹੀਦਾ ਜਾ ਕੇ ਕੀ ਹੋਇਆ ਕੀ ਨਹੀਂ। ਸਾਨੂੰ ਪੂਰਾ ਇਨਸਾਫ ਚਾਹੀਦਾ ਉੱਥੇ।
ਦੇਖੋ ਜੀ, ਪਿੰਡ ਕੋਟਲੀ ਸੂਰਤ ਮੱਲੀ ਤੋਂ ਦੋ ਬੱਚੇ ਜਿਹੜੇ ਸੀ, ਉਹਨਾਂ ਦਾ ਇੱਕ ਬੜਾ ਹੀ ਦਰਦਨਾਕ ਹਾਦਸਾ ਹੋਇਆ ਉਹਨਾਂ ਨਾਲ, ਉਹਨਾਂ ਦੀ ਮੌਤ ਹੋਈ ਹੈ ਜੀ। ਇੱਕ ਦੀ ਮੌਤ ਮੌਕੇ ਦੇ ਉੱਤੇ ਹੋ ਗਈ ਤੇ ਇੱਕ ਦੀ ਮੌਤ ਕੱਲ ਰਾਤ ਨੂੰ ਹੋਈ ਹੈ ਜੀ।
ਭਾਈ, ਅਸੀਂ ਉਸ ਸੰਬੰਧ ਦੇ ਵਿੱਚ ਡੀਐਸਪੀ ਸਾਹਿਬ ਦੇ ਦਫ਼ਤਰ ਆਏ ਹਾਂ ਫਤਿਹਗੜ੍ਹ ਚੂੜੀਆਂ। ਇਹਨਾਂ ਨੂੰ ਬੇਨਤੀ ਕਰਨ ਆਏ ਹਾਂ ਕਿ ਭਾਈ, ਪਰਿਵਾਰ ਦਾ ਬਹੁਤ ਮਾੜਾ ਹਾਲ ਆ। ਜਿਹੜਾ ਇਹ ਜਿਹੜਾ ਸਾਰਾ ਘਟਨਾਕ੍ਰਮ ਹੋਇਆ ਆ, ਇਹ ਕਿਸੇ ਵੀ ਐਂਗਲ ਨੂੰ, ਐਕਸੀਡੈਂਟ ਵਾਲੇ ਐਂਗਲ ਨੂੰ ਜਿਹੜਾ ਸਹੀ ਤਰੀਕੇ ਦੇ ਨਾਲ ਨਹੀਂ ਜਸਟੀਫਾਈ ਕਰ ਸਕਣ ਡਿਆ। ਅਸੀਂ ਡੀਐਸਪੀ ਸਾਹਿਬ ਨੂੰ ਇਹ ਬੇਨਤੀ ਕਰਨ ਆਏ ਹਾਂ ਕਿ ਭਾਈ, ਇਹਦੇ ਵਿੱਚ ਹਰ ਤਰ੍ਹਾਂ ਦਾ ਐਂਗਲ ਜਿਹੜਾ ਆ ਉਹ ਖੰਗਾਲਿਆ ਜਾਵੇ ਤੇ ਉੱਚ ਪੱਧਰੀ ਜਿਹੜੀ ਆ ਉਹ ਜਾਂਚ ਹੋਣੀ ਚਾਹੀਦੀ ਆ। ਤੇ ਬਾਕੀ ਭਾਈ, ਡੀਐਸਪੀ ਸਾਹਿਬ ਨੇ ਇਸ ਚੀਜ਼ ਦਾ ਆਸ਼ਵਾਸਨ ਦਿੱਤਾ ਆ ਕਿ ਅਸੀਂ ਇਸ ਚੀਜ਼ ਨੂੰ ਇੱਕ ਫਾਸਟ ਫਾਰਵਰਡ ਦੇ ਉੱਤੇ ਖੜ ਕੇ ਇਸ ਚੀਜ਼ ਨੂੰ ਜਲਦੀ ਤੋਂ ਜਲਦੀ ਸਾਰਾ ਕੁਝ ਮਾਮਲਾ ਜਿਹੜਾ ਆ ਉਹਨੂੰ ਸਹੀ ਦਿਸ਼ਾ ਵੱਲ ਲੈ ਕੇ ਜਾਵਾਂਗੇ।
ਜਿਹੜੇ ਨੌਜਵਾਨਾਂ ਦੀ ਡੈਥ ਹੋਈ, ਉਹ ਕੀ ਕੰਮ ਕਰਦੇ ਸੀ ਤੇ ਕਿੱਥੇ ਕੰਮ ਕਰਦੇ ਸੀ?
ਇਹ ਦੋ ਨੌਜਵਾਨ ਜਿਹੜੇ ਆ ਭਾਈ, ਇਹ ਬਰਗਰਾਂ ਦੀ ਰੇਹੜੀ ਲਾਉਂਦੇ ਸੀ ਇੱਥੇ ਫਤਿਹਗੜ੍ਹ ਚੂੜੀਆਂ ਦੇ ਵਿੱਚ, ਤੇ ਕਿਰਤੀ ਸਿੰਘ ਹੀ, ਨਿਹੰਗ ਸਿੰਘ ਹੀ, ਕਿਰਤੀ ਸਿੰਘ ਹੀ। ਤੇ ਹੁਣ ਇਹ ਕੁਦਰਤ ਜਾਣਦੀ ਆ ਕਿ ਭਾਣਾ ਵਾਪਰਿਆ ਤੇ ਵਾਪਰਿਆ ਕੀ ਆ। ਭਾਈ, ਇਹ ਆਪਣੇ ਪਰਿਵਾਰ ਨੂੰ ਚੁੱਕ ਕੇ ਤੁਰਨ ਵਾਲੇ ਦੋਵੇਂ ਬੱਚੇ ਸੀ ਤੇ ਕੁਦਰਤ ਨੇ ਬਹੁਤ ਕਹਿਰ ਕਮਾਇਆ ਹੈ।
ਪੁਲਿਸ ਕਿਸੇ ਤਹਿ ਤੱਕ ਹੁਣ ਤੱਕ ਪਹੁੰਚੀ ਜੇ ਕਿ ਨਹੀਂ ਪਹੁੰਚੀ?
ਨਹੀਂ, ਫਿਲਹਾਲ ਪੁਲਿਸ ਦੇ ਵੱਲੋਂ ਕਿਸੇ ਵੀ ਮਤਲਬ ਗੱਲ ਦਾ ਕੋਈ ਪੁਖਤਾ ਜਵਾਬ ਨਹੀਂ ਦਿੱਤਾ ਗਿਆ। ਠੀਕ ਹੈ ਜੀ, ਅਸੀਂ ਆਸ ਕਰਦੇ ਹਾਂ ਕਿ ਹੁਣ ਇਸ ਮਾਮਲੇ ਨੂੰ ਸੀਰੀਅਸਲੀ ਲਿਆ ਜਾਊਗਾ, ਇਹਨੂੰ ਕਿਸੇ ਬੰਨੇ ਲਾਇਆ ਜਾਊਗਾ।
ਡੀਐਸਪੀ ਜੋ ਮੈਡਮ, ਉਹਨਾਂ ਦਾ ਕੀ ਵਿਸ਼ਵਾਸਨ ਦਿੱਤਾ ਤੁਹਾਨੂੰ ਉਹਨਾਂ?
ਡੀਐਸਪੀ ਮੈਡਮ ਹੁਣਾਂ ਨੇ ਬੜੇ ਪਿਆਰ ਨਾਲ, ਬੜੇ ਧਿਆਨ ਦੇ ਨਾਲ ਸਾਡੀਆਂ ਗੱਲਾਂ ਸੁਣੀਆਂ ਨੇ ਭਈ। ਸਾਡੇ ਹਰ ਗੱਲ ਦੇ ਉੱਤੇ ਉਹਨਾਂ ਨੇ ਯਕੀਨ ਦਿਵਾਇਆ ਸਾਨੂੰ ਕਿ ਇਹਦਾ ਹਰ ਐਂਗਲ ਜਿਹੜਾ ਆ ਨਾ ਇਸ ਘਟਨਾਕ੍ਰਮ ਦਾ ਖੰਗਾਲਿਆ ਜਾਊਗਾ ਤੇ ਇਹਨੂੰ ਸਹੀ ਦਿਸ਼ਾ ਵੱਲ ਲੈ ਕੇ ਜਾਇਆ ਜਾਊਗਾ।
ਦੀਪ ਤੇ ਦਲਜੀਤ ਸਿੰਘ ਦੋ ਭਰਾ ਸੀਗੇ ਥਾਣਾ ਕੋਟਲੀ ਸੂਰਤ ਮੱਲੀ ਦੇ, ਸਨ of Balwinder Singh ਸੀਗੇ ਤੇ ਇਹ ਫਤਿਹਗੜ੍ਹ ਚੂੜੀਆਂ ਦੇ ਵਿੱਚ ਜਿਹੜੇ ਅੱਡੇ ਤੇ ਜਿਹੜਾ ਨਿਊਡਲ ਬਰਗਰਸ ਦਾ ਕੰਮ ਕਰਦੇ ਸੀ, ਉਹਨਾਂ ਦੀ ਆਪਣੀ ਸ਼ਾਪ ਸੀਗੀ। ਤੇ ਉਸ ਤੋਂ ਬਾਅਦ 20 ਤਰੀਕ ਨੂੰ ਸ਼ਾਮ ਕਰੀਬ 9:30 ਵਜੇ ਸ਼ਾਪ ਜਿਹੜੀ ਆਪਣੀ ਕਲੋਜ਼ ਕਰਕੇ ਤੇ ਆਪਣੇ ਘਰ ਨੂੰ ਵਾਪਸ ਜਾ ਰਹੇ ਸੀ ਤੇ ਜਿਹਦੇ ਦੌਰਾਨ ਉਹਨਾਂ ਦੇ ਪੈਟਰੋਲ ਪੰਪ ਦੇ ਨੇੜੇ ਜਿਹੜਾ ਹੈਗਾ ਵਾ ਫਤਿਹਗੜ੍ਹ ਚੂੜੀਆਂ, ਉੱਥੇ ਜਿਹੜਾ ਤੋਂ ਕ੍ਰਾਸ ਕਰਦੇ ਹੋਏ ਘਣੀਆਂ ਬਾਂਗਰ ਨੂੰ ਨਿਕਲਦੇ ਕੋਟਲੀ ਸੂਰਤ ਮੱਲੀ ਨੂੰ, ਤੇ ਉੱਥੇ ਜਿਹੜੇ ਪੈਟਰੋਲ ਪੰਪ ਦੇ ਨੇੜੇ ਉਹਨਾਂ ਦਾ ਐਕਸੀਡੈਂਟ ਦੇ ਨਾਲ ਆਕਾਸ਼ਦੀਪ ਦੀ ਔਨ the spot ਮੌਤ ਹੋ ਜਾਂਦੀ ਹੈ ਤੇ ਜਿਹੜਾ ਦਲਜੀਤ ਸਿੰਘ ਹੈਗਾ ਉਹ ਜਿਹੜਾ ਹਸਪੀਟਲ ਦੇ ਵਿੱਚ, ਨਿਰਮਾਨ ਹਸਪੀਟਲ ਦੇ ਵਿੱਚ ਲਿਜਾਇਆ ਗਿਆ ਸੀਗਾ।
ਪਿੰਡ ਕਿਹੜਾ ਜੀ ਉਹਨਾਂ ਦਾ?
ਥਾਣਾ ਕੋਟਲੀ ਸੂਰਤ ਮੱਲੀ ਜੀ।
ਉਹਨਾਂ ਕੀ ਕਾਰਵਾਈ ਕਰ ਰਹੀ ਪੁਲਿਸ, ਹੁਣ ਤੱਕ ਕੀ ਹੋਇਆ?
ਪੁਲਿਸ ਜਿਹੜੀ ਹੈਗੀ ਆ ਉਹ ਆਪਣੀ ਕਾਰਵਾਈ ਕੀਤੀ ਹੋਈ ਹੈ ਕਿਉਂਕਿ ਔਨ the spot police ਪਹੁੰਚੀ ਤੇ ਕੰਟੀਨਿਊਸਲੀ ਸੀਸੀਟੀਵੀ ਫੁਟੇਜ ਕੈਮਰੇ ਚੈੱਕ ਕੀਤੇ ਜਾ ਰਹੇ ਸੀਗੇ। ਇਸ ਟਾਈਮ ਦੇ ਦੌਰਾਨ ਜਿਹੜੀ ਸੀਸੀਟੀਵੀ ਫੁਟੇਜ ਵਿੱਚ ਗੱਲ ਕਲੀਅਰ ਆਈ ਹੈ, ਦੋ ਟਰਾਲੀ ਟਰੈਕਟਰ ਜਿਹੜੇ ਲੰਘੇ ਹੋਏ ਆ ਤੇ ਸਾਨੂੰ ਜਿਹੜਾ ਉਸ ਤੋਂ ਅੱਗੇ ਪਿੱਛੇ ਜਿਹੜਾ ਕੋਈ ਵੀ ਜਿਹੜੀ ਵਹੀਕਲ ਜਿਹੜਾ ਆਉਣਾ ਨਹੀਂ ਪਾਇਆ ਗਿਆ। ਜਿਸ ਤਰ੍ਹਾਂ ਆਕਾਸ਼ਦੀਪ ਦੀ ਡੈਥ ਹੋਈ ਆ ਜਾਂ ਜਿਸ ਤਰ੍ਹਾਂ ਉਹਨਾਂ ਨੂੰ ਐਕਸੀਡੈਂਟ ਹੋਇਆ, ਉਹ ਕਿਤੇ ਨਾ ਕਿਤੇ ਕਲੀਅਰ ਹੁੰਦਾ ਹੈ ਕਿ ਕਿਸੇ ਟਰੈਕਟਰ ਟਰਾਲੀ ਦੇ ਨਾਲ ਹੀ ਜਿਹੜਾ ਹੋਣਾ ਪਾਇਆ ਗਿਆ ਹੈ, ਕਿਉਂਕਿ ਉਸ ਦੇ ਅੱਗੇ ਪਿੱਛੇ ਕੋਈ ਵੀ ਜਿਹੜਾ ਸਾਧਨ ਨਹੀਂ ਆਉਣਾ ਪਾਇਆ ਗਿਆ।
ਮੈਡਮ, ਪਰਿਵਾਰਕ ਮੈਂਬਰਾਂ ਦੇ ਕਹਿਣ ਮੁਤਾਬਕ ਜਿਹੜਾ ਉਹਨਾਂ ਦਾ ਮਰਡਰ ਹੋਇਆ, ਕੋਈ ਲੱਗਦਾ ਜੀ ਇਹੋ ਜਿਹੀ ਗੱਲ?
ਉਹਨਾਂ ਨੂੰ ਖਦਸ਼ਾ ਹੈ ਜੀ ਵੀ ਇਹਨਾਂ ਤੋਂ ਕੋਈ ਮੋਟਰ ਵਗੈਰਾ ਕਿ ਕਹਿ ਰਹੇ ਕਿ ਕਿਸੇ ਵੀ ਐਂਗਲ ਤੋਂ ਮਤਲਬ ਐਕਸੀਡੈਂਟ ਨਹੀਂ ਲੱਗਦਾ।
ਜੀ, ਜਿਹੜਾ ਐਕਸੀਡੈਂਟ ਹੈ ਬੜਾ ਭਿਆਨਕ ਐਕਸੀਡੈਂਟ ਹੈਗਾ ਵਾ ਦੇਖੋ, ਤੇ ਸਾਡੀ ਪੁਲਿਸ ਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਜਿਹੜੀਆਂ ਦੋ ਟਰੈਕਟਰ ਟਰਾਲੀਆਂ ਆਈਆਂ ਹੈਗੀਆਂ ਵਾ, ਉਹਨਾਂ ਦੇ ਅਸੀਂ ਮੰਡੀਆਂ ਤੋਂ ਕਲੀਅਰ ਕਰ ਰਹੇ ਹਾਂ ਤੇ ਬਾਕੀ ਜਿਹੜੀ ਸੀਸੀਟੀਵੀ ਫੁਟੇਜ ਐਨਾਲਾਈਜ਼ ਪ੍ਰੋਪਰ ਤਰੀਕੇ ਨਾਲ ਚੈੱਕ ਕੀਤੀ ਜਾ ਰਹੀ ਹੈ ਕਿ ਅੱਗੇ ਪਿੱਛੇ ਹੋਰ ਕੋਈ ਵਹੀਕਲ ਜਿਹੜਾ ਉਸ ਟਾਈਮ ਦੇ ਵਿੱਚ ਆਉਣਾ ਨਹੀਂ ਪਾਇਆ ਗਿਆ ਤੇ ਪ੍ਰੋਪਰ ਤਰੀਕੇ ਦੀ ਚੈਕਿੰਗ ਦੇ ਨਾਲ ਜਿਹੜਾ ਹੈਗਾ ਉਹ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ
ਯਾਨੀ ਜਿੱਥੇ ਐਕਸੀਡੈਂਟ ਹੋਇਆ ਉੱਥੇ ਕੋਈ ਪਾਰਟਸ ਵਗੈਰਾ ਮਿਲਿਆ ਕਿਸੇ ਵੀ ਚੀਜ਼ ਦਾ ਹੋਇਆ ਤੇ ਪਾਰਟਸ ਵਗੈਰਾ ਟੁੱਟਾ ਹੋਊਗਾ ਉੱਥੇ, ਜਾਂ ਉਹਦਾ ਕੋਈ ਆਪਣਾ ਕਲਰ ਵਗੈਰਾ ਲੱਗਾ ਹੈਗਾ ਮੋਟਰਸਾਈਕਲ ਦੇ ਨਾਲ?
ਹੈ। ਦੇਖੋ, ਮੋਟਰਸਾਈਕਲ ਜਦੋਂ ਇੱਕਦਮ ਵੱਜਿਆ ਹੈਗਾ ਵਾ ਤੇ ਉਹ ਕਾਫੀ ਦੂਰ ਤੱਕ ਘਸੀਟਿਆ ਵੀ ਗਿਆ ਵਾ ਤੇ ਜਿਹੜਾ ਹੈਗਾ ਇੱਕਦਮ ਉਹ ਵੱਜਣ ਦੇ ਨਾਲ ਉੱਥੇ ਜਿਹੜੇ ਸਕ੍ਰੈਚਸ ਹੈ ਤੇ ਕਾਫੀ ਦਿਖਾਈ ਦਿੰਦੇ ਸੀਗੇ ਤੇ ਛੋਟੇ ਛੋਟੇ ਮੋਟਰਸਾਈਕਲ ਦੇ ਜਿਹੜੇ ਪਾਰਟਸ ਉਹ ਤਾਂ ਦਿਖਾਈ ਦਿੱਤੇ ਹੀ ਹੈਗੇ ਆ ਤੇ ਕੁਝ ਜਿਹੜਾ ਹੈਗਾ ਇੱਕ ਅਲੱਗ ਦੇ ਤੌਰ ਤੇ ਜਿਹੜਾ ਪਾਰਟ ਦਿਖਾਈ ਦਿੱਤਾ ਹੈ, ਜਦ ਕਿ ਉਹ ਕਲੀਅਰ ਕਰਨਾ ਅਜੇ ਬਾਕੀ ਕਿਸ ਵਹੀਕਲ ਦਾ ਹੈਗਾ। ਇਹ ਕਿ ਵੱਡੇ ਵਹੀਕਲ ਦਾ ਹੀ ਹੋ ਸਕਦਾ, ਛੋਟੇ ਮੋਟਰਸਾਈਕਲ ਦਾ ਵਹੀਕਲ ਦਾ ਤਾਂ ਨਹੀਂ ਹੋ ਸਕਦਾ, ਜਾਂ ਕਿਸੇ ਗੱਡੀ ਦਾ ਹੈ ਜਾਂ ਕਿਸੇ ਟਰੈਕਟਰ ਟਰਾਲੀ ਦਾ, ਕਿਸੇ ਟਰੈਕਟਰ ਦਾ ਹੋ ਸਕਦਾ ਹੈ।
ਮੈਡਮ, ਹੁਣ ਪਰਿਵਾਰ ਵਾਲਿਆਂ ਦੇ ਕਹਿਣ ਮੁਤਾਬਕ ਉਹਨਾਂ ਨੂੰ ਥ੍ਰੈਟ ਕਾਲਾਂ ਵੀ ਆਉਂਦੀਆਂ ਰਹੀਆਂ, ਉਹਨਾਂ ਦੀ ਸ਼ਾਪ ਤੇ ਆਣ ਕੇ ਕਿਸੇ ਨੇ ਧਮਕੀਆਂ ਵੀ ਦਿੰਦਾ ਰਿਹਾ, ਉਹ ਕੋਈ ਕਲੀਅਰ ਕੀਤਾ ਜੀ ਤੁਹਾਡੇ ਵੱਲੋਂ ਕੋਈ?
ਦੇਖੋ ਜੀ, ਜਿਸ ਤਰ੍ਹਾਂ ਮੈਨੂੰ ਕੱਲ੍ਹ ਹੀ ਉਹਨਾਂ ਨੇ ਦੱਸਿਆ ਸੀਗਾ ਕਿ ਦਲਜੀਤ ਸਿੰਘ ਦੀ ਵੀ ਮੌਤ ਹੋ ਗਈ ਹੈ ਤੇ ਉਹਦਾ ਵੀ ਪੋਸਟਮਾਰਟਮ ਕਰਵਾਇਆ ਗਿਆ ਸੀਗਾ ਤੇ ਇਹਨਾਂ ਨੇ ਆਪਣੇ ਦੱਸਿਆ ਸੀਗਾ ਕਿ ਸਾਨੂੰ ਇੱਦਾਂ ਥ੍ਰੈਟ ਕਾਲਸ ਵੀ ਆਉਂਦੀਆਂ ਸੀਗੀਆਂ ਤੇ ਅਸੀਂ ਜਿਹੜਾ ਉਹਨਾਂ ਦੀ ਕਾਲ ਡਿਟੇਲ ਤੇ ਪ੍ਰੋਪਰ ਜਿਹੜੀ ਐਨਾਲਾਈਜ਼ ਕੀਤਾ ਜਾ ਰਿਹਾ, ਜੋ ਵੀ ਇਨਵੈਸਟੀਗੇਸ਼ਨ ਆਏਗੀ ਉਹ ਤੁਹਾਡੇ ਸਾਹਮਣੇ ਦੱਸਿਆ ਜਾਵੇਗਾ।
Thank.